ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਭਰਾਵੋ, ਮੇਰੇ ਪਿੰਡ ਦੇ ਵਿੱਚ ਬਹੁਤ ਸਟਰਗਲ ਕਰਕੇ ਛੋਟੇ ਹੁੰਦੇ ਦੀ ਮਤਲਬ ਡੈਡੀ ਡੈਥ ਹੋਣ ਕਾਰਨ, ਮੰਮੀ ਹੈਂਡੀਕੈਪਟ ਹੋਣ ਕਾਰਨ ਬਹੁਤ ਮਿਹਨਤ ਕਰਕੇ ਬਾਈ ਅੱਜ ਫੌਜ ਵਿੱਚ ਭਰਤੀ ਹੋਇਆ ਸੁਖਪ੍ਰੀਤ ਸਿੰਘ ਸੁੱਖਾ। ਮੇਰੇ ਪਿੰਡ ਦੇ ਵਿੱਚੋਂ ਬਹੁਤ ਹੀ ਯਾਨੀ ਕਿ ਅਤੀ ਗਰੀਬ ਦਰਜੇ ਉੱਠਿਆ ਮੁੰਡਾ, ਪ੍ਰਮਾਤਮਾ ਨੇ ਸੁਣ ਲਈ। ਅੱਜ ਤੁਹਾਡੀ ਉਹ ਬਾਈ ਨਾਲ ਮੈਂ ਸਟਰਗਲ ਤੋਂ ਲੈ ਕੇ ਸਕਸੈਸਫੁਲ ਤੱਕ ਤੁਹਾਡੀ ਮੈਂ ਸਾਰੀ ਗੱਲਬਾਤ ਕਰਾਉਣਾ ਗਾ ਜੀ। ਆਜੋ ਜੀ। ਫੌਜੀ ਸਾਹਿਬ, ਪੱਗ ਬੰਨੀ ਜਾਂਦੇ ਹੋ? ਭਾਂਡੇ ਭੁੰਡੇ ਸਮਾਏ ਨਹੀਂ ਜੀ, ਹੈਂ?
ਹਾਂਜੀ ਭਾਈ, ਬਸ ਨਾ ਕਸੋ, ਠੀਕ ਹੈ ਜੀ।
ਹਾਂ, ਵਧੀਆ, ਤੁਸੀਂ ਸੁਣਾਓ, ਠੀਕ ਠਾਕ? ਵਧੀਆ, ਵਧਾਈਆਂ ਤੁਹਾਨੂੰ।
ਮਹਾਰਾਜ ਤੁਹਾਨੂੰ ਵਧਾਈ।
ਫੌਜੀ, ਪੱਗ ਬੰਨੀ ਨਾ ਹੈ?
ਹਾਂ ਬਾਈ, ਪੱਗ ਬੰਨੀ ਆ।
ਤੈਨੂੰ ਬੰਨਣੀ ਆਉਂਦੀ?
ਪੱਗ ਆਪ ਨੂੰ ਬਾਈ, ਮੈਂ ਦੂਜੀ ਵਾਲੇ ਪੱਟੀ ਜਾਰੀ, ਇਹ ਬੜਾ ਨਹੀਂ ਬੰਨਦਾ।
ਉਹ ਬਾਈ ਵੀਡੀਓ ਕਰੀ ਜਾਂਦਾ, ਵਿੱਚ ਪੁੱਛ ਰਿਹਾ ਹੈਗਾ।
ਚੱਲ ਕੋਈ ਨਾ, ਆ ਜਾ, ਹੁਣੇ ਲੰਘਿਆ ਕਰ ਵੀ।
ਬਸ ਕੋਈ ਨਾ।
ਹੋਰ ਬਈ, ਬਹਿ ਜਾ ਉੱਥੇ ਕੁਰਸੀ ਤੇ।
ਬਸ ਬਸ, ਤੂੰ ਪੱਗ ਬੰਨ੍ਹ, ਤੇਰੀ ਪੱਗ ਬੰਨ੍ਹਦੀ, ਫੋਟੋ ਬਣਾਈ ਜਾਂਦੇ ਵੀਡੀਓ।
ਹਰ ਛੇਤੀ ਬੰਨ੍ਹਦੇ।
ਪੂਰੇ ਸ਼ੌਂਕ ਨਾਲ ਬੰਨੀ ਉਸਤਾਦ ਜੀ। ਪੱਖਾ ਲਾ ਲਓ। ਉੱਥੇ ਫਿਰ ਕਿਹੜੀ ਪੱਗ ਬੰਨ੍ਹਣੀ ਪੈਂਦੀ ਆ?
ਉੱਥੇ ਬਾਈ ਆਪਣੀ ਹਰੀ ਗ੍ਰੀਨ।
ਨਹੀਂ, ਪੱਗ ਮਤਲਬ ਬਣਦੀ ਇਹੀ ਸਟਾਈਲ ਬਣਦੀ ਕਿ ਹੋਰ ਸਟਾਈਲ ਹੁੰਦੀ ਆ?
ਨਾ, ਹੁਣ ਤਾਂ ਬਾਈ, ਹੁਣ ਤਾਂ ਕਿਹੜੀ ਮਰਜ਼ੀ ਬੰਨ੍ਹ ਲੈ, ਹੁਣ ਤਾਂ ਬੁਲਾਣੀ ਵੀ ਚੱਲੀ ਜੂਗੀ।
ਪਹਿਲਾਂ?
ਪਹਿਲਾਂ ਪੱਟੀ ਵਾਲੀ ਬੰਨ੍ਹਦੇ ਹੁੰਦੇ ਸੀਗੇ।
ਪੱਟੇ ਲੈ ਕੇ ਮਤਲਬ?
ਜਿਵੇਂ ਸਾਫ ਲੜ ਲੱਗਦੇ ਨੇ।
ਅੱਛਾ। ਤੇ ਸੁਖਪ੍ਰੀਤ ਸਿੰਘ ਅਗਨੀਵੀਰ ਆ ਆਰਮੀ ਨੰਬਰ ਹੈ ਜੀ। ਆ ਬਾਈ ਦੀ ਪੇਟੀ ਹੈ, ਸੂਟਕੇਸ ਵਗੈਰਾ, ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਕੁਝ ਫੌਜੀਆਂ ਦੀ ਜਿੰਦ ਜਾਨ ਇਹਦੇ ਵਿੱਚ ਭਰਾਵੋ ਹੁੰਦੀ ਹੈ, ਫੋਟੋਆਂ ਵਗੈਰਾ, ਜੋ ਡਾਕੂਮੈਂਟ ਵਗੈਰਾ ਹੁੰਦੇ ਨੇਗੇ। ਆਹ ਸੁਖਪ੍ਰੀਤ ਦੀ ਦਾਦੀ ਹੈ ਜੀ। ਉਸ ਤੋਂ ਬਾਅਦ ਦੋਸਤ ਨੇ ਇਹਦੇ ਸੁਖਪ੍ਰੀਤ ਸਿੰਘ, ਆਹ ਇਹਦੀ ਮੰਮੀ ਨੇਗੇ, ਆਹ ਉਹ ਸਿਸਟਰ ਹੈ, ਆਹ ਸਾਰਾ ਇਹਨਾਂ ਦਾ ਪਿੱਛੇ ਬੱਚੇ ਨੇ ਤੇ ਆਹ ਇਹਨਾਂ ਦੇ ਫਾਦਰ ਸਾਹਿਬ ਨੇਗੇ। 2021 ਚ ਇਹਨਾਂ ਦੀ ਡੈਥ ਹੋ ਗਈ ਸੀਗੀ। ਉਸ ਤੋਂ ਬਾਅਦ ਬਾਈ ਨੇ ਸਟਰਗਲ ਨਹੀਂ ਛੱਡਿਆ, ਮਤਲਬ ਜ਼ਿੰਦਗੀ 'ਚ ਪੂਰਾ ਇੱਕ ਮਕਾਮ। ਤੁਸੀਂ ਫਿਰ ਕਿਵੇਂ ਸੋਚਿਆ ਫੌਜ 'ਚ ਜਾਣ ਵਾਸਤੇ?
ਮੇਰਾ ਜੀ ਸ਼ੁਰੂ ਤੋਂ ਹੀ ਟੀਚਾ ਸੀਗਾ ਵੀ ਜਾਣਾ ਹੀ ਫੌਜ 'ਚ ਹੈਗਾ। ਬਾਕੀ ਇੱਕ ਆਪਣੇ ਥੋੜ੍ਹਾ ਇੰਟਰਸਟ ਸੀਗਾ ਵੀ ਜਾਣਾ ਫੌਜ 'ਚ ਹੈਗਾ, ਇਸ ਕਰਕੇ ਬਸ ਇੱਧਰ ਹੀ ਸੀ ਆਪਣੇ। ਹੋਰ ਆਪਾਂ ਸੋਚੀ ਨਹੀਂ ਵੀ ਹੋਰ ਪਾਸੇ ਜਾਣਾ ਹੈਗਾ।
ਠੀਕ। ਤੁਹਾਨੂੰ ਫਿਰ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਕੀ ਤੁਸੀਂ ਉਰੇ ਕੰਮ ਕਰਿਆ?
ਦਿੱਕਤਾਂ ਦਾ ਜੀ, ਹਾਂਜੀ, ਪਤਾ ਹੀ ਹੁਣ ਆਪਾਂ ਨੂੰ ਆਪਣੇ ਵੀ ਘਰ ਦੇ ਹਾਲਾਤਾਂ ਦਾ ਜੀ, ਹਨਾ ਜੀ। ਤੇ ਡੈਡੀ ਡੈਥ ਹੋ ਗਈ ਸੀ ਪਹਿਲਾਂ, ਉਹਦੇ ਖਾਤਰ ਹੀ ਕੰਮ ਵੀ ਕਰਨਾ ਪੈਂਦਾ ਸੀ ਨਾਲ ਨਾਲ ਹੀ। ਪਹਿਲਾਂ ਮੈਂ ਪੇਂਟਰ ਦਾ ਕੰਮ ਕਰਦਾ ਸੀਗਾ ਜੀ, ਉੱਧਰ ਜਾਂਦਾ ਹੁੰਦਾ ਸੀ ਨਾਲ, ਫਿਰ ਸ਼ਾਮ ਨੂੰ ਆ ਕੇ ਰਨਿੰਗ ਲਈ ਵਗ ਜਾਂਦਾ, ਉੱਧਰ ਕਹਿ ਕੇ ਪਹਿਲਾਂ ਛੇ ਜਾਂਦਾ।
ਠੀਕ ਹੈ।
ਤੇ ਹਾਂਜੀ, ਬਾਕੀ ਆਪਣਾ ਖੁਰਾਕ ਦਾ ਹੋ ਜਾਂਦਾ ਜੀ, ਖੁਰਾਕ ਦੀ ਦਿੱਕਤ ਆਉਂਦੀ ਥੋੜ੍ਹੀ ਮੋਟੀ, ਪਰ ਐਂ ਵੀ ਚੱਲ ਫਿਰ ਵੀ ਵਿੱਚ ਹੀ ਚੱਲੀ ਗਈ ਹਨਾ ਜੀ। ਨਾਲ ਦੀ ਨਾਲ ਆਪਣਾ ਲਿਆ ਕੇ ਖਾਈ ਗਏ ਜੀ। ਤੇ ਰਨਿੰਗ ਵਧੀਆ ਬਣ ਗਈ ਸੀ ਆਪਣੀ, ਨਹਿਰ ਤੇ ਜਾਂਦੇ ਸੀਗੇ ਰਨਿੰਗ।
ਠੀਕ ਹੈ।
ਕਦੇ ਕੈਂਪ ਤੇ ਤਾਂ ਲੱਗੇ ਨਹੀਂ ਹੈਗੇ ਆਪਾਂ।
ਠੀਕ ਹੈ।
ਹਾਂਜੀ, ਆਪਣੀ ਆਪ ਹੀ ਮਿਹਨਤ ਕਰੀ, ਬਾਕੀ ਆਹ ਮੁੰਡਾ ਨਾਲ। ਤੇ ਆਪਾਂ ਬਈ ਇਹਦੇ ਵਿੱਚ ਆਪਾਂ ਟੈਂਟਾਂ ਨਾਲ ਵੀ ਕੰਮ ਕੀਤਾ ਹੈਗਾ, ਵੇਟਰ ਬਣੇ ਜਾਂਦੇ ਰਹੇ ਹਾਂਗੇ। ਤੇ ਆਪਣੇ ਮੰਡੀ 'ਚ ਵੀ ਸੀਜ਼ਨ ਲਾਏ ਨੇ, ਤੇ ਆਪਣੇ ਤੂੜੀ ਦੇ ਸੀਜ਼ਨ ਲਾਏ ਨੇ, ਬਾਹਰ ਵੀ ਗਿਆ ਮਸ਼ੀਨ ਤੇ ਮੈਂ ਦੋ ਤਿੰਨ ਵਾਰ, ਆਪਣੇ ਗੁਰਦਾਸਪੁਰ ਵਾਲੀ ਸਾਈਡ, ਹੁਸ਼ਿਆਰਪੁਰ ਵੀ ਗਿਆ ਮਸ਼ੀਨ ਤੇ। ਤੇ ਇਹ ਦਿੱਕਤਾਂ ਵੀ ਵਿੱਚ ਬਹੁਤ ਆਈਆਂ ਨੇ ਵਿੱਚ ਨਾਲ, ਫਿਰ ਵੀ ਹਨਾ ਰੱਬ ਨੇ ਸੁਣ ਲਈ ਵੀ ਹਾਂ, ਨਾਲ ਆਪਣੇ ਪਿੰਡ ਜਾਂਦੇ ਨਹਿਰ ਤੇ ਰਨਿੰਗ ਕਰਨ, ਉੱਥੇ ਹੀ ਰੱਬ ਵਧੀਆ ਬਣ ਗਈ ਸੀ ਆਪਣੀ ਰੇਸ, ਤੇ ਇਹਦੇ ਕਰਕੇ ਹੀ ਉਹ ਹੋ ਗਿਆ ਵੀ ਠੀਕ ਆ ਸਭ ਕੁਛ।
ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਉਹ ਕਿਵੇਂ ਤਿਆਰੀ ਕਰਨ ਵਗੈਰਾ?
ਆਪਣਾ ਮੈਸੇਜ ਇਹੀ ਹੈ ਜੀ ਵੀ ਆਪਣਾ ਹਨਾ ਕੋਈ ਇਹ ਚੀਜ਼ ਮੈਟਰ ਨਹੀਂ ਕਰਦੀ ਹੈਗੀ ਵੀ ਆਪਣੇ ਘਰ ਦੇ ਹਾਲਾਤ ਮਾੜੇ ਨੇਗੇ ਵੀ ਆਪਾਂ ਕੁਝ ਬਣ ਨਹੀਂ ਸਕਦੇ। ਤੇ ਹਨਾ ਇਹਦਾ ਸ਼ੌਂਕ ਮਾਰਨੇ ਪੈਂਦੇ ਨੇ, ਆਪਾਂ ਨੂੰ ਪਤਾ ਹੀ ਆ ਨਾ ਵੀ ਕੰਮਾਂ ਕਾਰਾਂ ਵਿੱਚ ਪਹਿਲ ਦੇਣੀ ਪੈਂਦੀ ਆ, ਵੀ ਕੰਮ ਵੀ ਕਰਨੇ ਪੈਂਦੇ ਨੇ, ਘਰ ਦੀ ਕਬੀਲਦਾਰੀ ਵੀ ਸਾਂਭੀ ਆ ਨਾ, ਸਭ ਕੁਝ ਕਰਿਆ ਹੈਗਾ ਤੇ ਸਭ ਕੁਝ ਕਰ ਲੈਂਦਾ ਬੰਦਾ। ਆਪਾਂ ਵੀ ਨਾ ਕੈਂਪ ਤੇ ਵੀ ਨਹੀਂ ਲੱਗੇ ਕਿਤੇ, ਆਪਣੇ ਪਿੰਡ ਨਹਿਰ ਦੀ ਰਨਿੰਗ ਕਰਦੇ ਸੀਗੇ, ਘਰੇ ਪੇਪਰ ਦੀ ਤਿਆਰੀ ਕਰੀ ਹੈਗੀ ਤੇ ਨਹਿਰ ਤੇ ਆਪਣੇ ਫਿਜ਼ੀਕਲ ਦੀ ਤਿਆਰੀ ਕਰੀ ਹੈਗੀ, ਸਭ ਕੁਝ ਹੋ ਜਾਂਦਾ ਗਾ। ਪਰ
ਤੁਹਾਨੂੰ ਕਿਵੇਂ ਲੱਗਿਆ ਜੀ ਤੁਹਾਡਾ ਬੇਟਾ ਫੌਜ ਚ ਚਲਾ ਗਿਆ?
ਮੈਨੂੰ ਤਾਂ ਮੈਂ ਮਹਾਰਾਜ ਦਾ ਸ਼ੁਕਰਾਨਾ ਕਰਦੀ ਹਾਂ ਵੀ ਮੇਰੀ ਰੱਬ ਨੇ ਮਿਹਨਤ ਪੱਲੇ ਪਾਤੀ। ਵੀ ਮੈਂ ਬੀਬੀਆਂ ਭੈਣਾਂ ਨੂੰ ਇਹੀ ਕਹਿੰਦੀ ਹਾਂ ਵੀ ਭਾਈਆਂ ਨੂੰ ਕਹਿੰਦੀ ਹਾਂ ਵੀ ਆਪਾਂ ਉਹਦੇ ਬੱਚਿਆਂ ਨੂੰ ਮਿਹਨਤ ਕਰਾਓ ਵੀ ਮਹਾਰਾਜ ਚੰਗੇ ਪਾਸੇ ਲਿਜਾਵੇ। ਮਿਹਨਤ ਬਹੁਤ ਕਰੀ ਆ ਮੇਰੇ ਬੱਚੇ ਨੇ, ਵੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਵੀ ਜਵਾਕ ਸਹੀ ਲੈਵਲ ਤੇ ਪਹੁੰਚ ਗਿਆ।
ਠੀਕ ਹੈ।
ਕਰਦੇ ਹਾਂ।
ਬਹੁਤ ਖੁਸ਼ੀ ਹੈ, ਪਰਮਾਤਮਾ ਨੇ ਸੁਣ ਲਈ ਪੁੱਤ ਨੂੰ ਮੇਰੇ ਨੂੰ।